ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਪਰਮਜੀਤ ਸਿੱਧੂ ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਵੀਵਰਸ, ਅੱਜ ਮੈਂ ਕੋਈ ਰੈਸਪੀ ਲੈ ਕੇ ਨਹੀਂ ਆਈ। ਅਸੀਂ ਪਿਛਲੇ ਮਹੀਨੇ ਗਏ ਸੀਗੇ ਹਜੂਰ ਸਾਹਿਬ ਨਾਂਦੇੜ। ਹਜੂਰ ਸਾਹਿਬ ਦੀ ਯਾਤਰਾ ਦਾ ਮੈਂ ਥੋੜ੍ਹਾ ਜਿਹਾ ਤੁਹਾਡੇ ਨਾਲ ਰੂਬਰੂ ਹੋਣ ਲੱਗੀ ਹਾਂ। ਤਾਂ ਅਸੀਂ ਘਰੋਂ ਸ਼ਾਮ ਨੂੰ ਤੁਰ ਪਏ ਸੀ, ਟ੍ਰੇਨ ਸੀ ਸਾਡੀ ਚਾਰ ਕੁ ਵਜੇ ਦੀ, ਤਾਂ ਅਸੀਂ ਘਰੋਂ ਸਾਢੇ ਕੁ ਤਿੰਨ ਤੁਰ ਪਏ ਸੀਗੇ। ਤਾਂ ਸਾਨੂੰ ਛੱਡਣ ਵਾਸਤੇ ਵੀ ਉੱਧਰੋਂ ਬੱਚੇ ਵੀ ਆਏ ਹੋਏ ਸੀ ਅਤੇ ਵੱਡੇ ਦੀਦੀ ਵੀ ਆਏ ਹੋਏ ਸੀਗੇ। ਤਾਂ ਮੈਂ ਕਿਹਾ ਕਿਉਂ ਨਾ ਅਸੀਂ ਹਜੂਰ ਸਾਹਿਬ ਜਾ ਕੇ ਆਏ ਹਾਂ, ਤਾਂ ਕਿਉਂ ਨਾ ਮੈਂ ਆਪਦੀ YouTube family ਨੂੰ ਵੀ ਹਜੂਰ ਸਾਹਿਬ ਦੇ ਦਰਸ਼ਨ ਕਰਾਵਾਂ। ਅਸੀਂ ਜਦੋਂ ਸਟੇਸ਼ਨ 'ਤੇ ਪਹੁੰਚ ਗਏ ਤਾਂ ਬੇਟੇ ਨੇ ਸਮਾਨ ਉਤਾਰ ਕੇ, ਬੇਟਾ ਅਤੇ ਸਿੱਧੂ ਸਾਹਿਬ ਇਹ ਦੋਨੋਂ ਲੈ ਗਏ ਸੀਗੇ। ਤਾਂ ਹੁਣ ਤੁਸੀਂ ਕਰੋ ਵੀਡੀਓ ਇੰਜੋਏ। ਤਾਂ ਥੋੜ੍ਹਾ ਜਿਹਾ ਜੇ ਮੈਂ ਵਿੱਚ ਸੀਨ ਟ੍ਰੇਨ ਦੇ ਵੀ ਜਿਹੜੇ ਸਟੇਸ਼ਨ ਆਉਂਦੇ ਹੈ, ਵੀਰਾਂਗਣਾ ਲక్ష్ਮੀ ਬਾਈ, ਤਾਂ ਝਾਂਸੀ, ਅਤੇ ਉਸ ਤੋਂ ਬਾਅਦ ਭੋਪਾਲ, ਭੋਪਾਲ ਤੋਂ ਅੱਗੇ ਇਟਾਰਸੀ ਜੰਕਸ਼ਨ, ਇਹਨਾਂ ਦੇ ਵੀ ਲਏ ਹੋਏ। ਹੂੰ।
ਗਿੱਦੜਬਾਹੇ ਦਾ ਵੀ ਲੈ ਲਈ ਵਿੱਚ ਲਿਖਿਆ ਜਿੱਥੇ ਕੁਛ ਉਹ ਜੋ ਬ੍ਰਿਜ ਤੇ ਲਿਖਿਆ ਜ਼ੂਮ ਕਰਕੇ।
ਹਾਂ, ਹੁਣ ਤਾਂ ਬਣ ਹੀ ਗਈ ਬਸ।
ਕਿੱਥੋਂ ਲੱਭ ਕੇ ਲਿਆਂਦੀਆਂ ਹੋਣੀਆਂ ਕਾਲੀਆਂ?
ਹੈ ਹੀ ਹੈ, ਫਿਰ ਲੈ ਹੀ ਆਂਦੀਆਂ ਅਗਲਿਆਂ ਨੇ।
ਪਾਪਾ, ਕਿੱਧਰ ਆਊਗੀ? ਇੱਧਰ ਨੂੰ ਆਈ ਜਾਂਦੀ ਹੈ।
ਪੀਲਾ ਜਿਹਾ ਘੋਲ
ਮੈਂ ਪਤਾ ਮੈਂ ਪਤਾ ਕੀ ਕਰਨਾ। ਚਾ ਚਲੋ, ਆ ਗਈ ਟ੍ਰੇਨ।
ਟ੍ਰੇਨ ਰੁਕ ਗਈ, ਫਿਰ ਭੱਜਣਾ ਪਊ ਇੱਧਰ ਉੱਧਰ।
ਹਾਂ। ਤੇਰੇ ਕੋਲੋਂ ਤਾਂ ਉਧਰੇ ਪਏ ਸੀਗੇ। ਸ਼੍ਰੀ ਗੰਗਾ ਨਗਰ ਸੇ ਨਾਂਦੇੜ ਸਾਹਿਬ।
ਕਿੱਧਰ ਗਈ? ਚੁੱਪ ਹੋਇਆ ਕਿੱਥੇ ਡੱਬਾ?
ਆ ਮੇਰੀ ਬਣਾਈ।
ਹੋਰ ਹੋਰ ਆ ਜਾਓ ਜੀ ਆਇਆਂ ਨੂੰ।
ਤਾਂ ਲਓ ਜੀ, ਅਗਲੇ ਦਿਨ ਅਸੀਂ ਦਸ ਕੁ ਵਜੇ ਪਹੁੰਚ ਗਏ ਸੀ ਹਜ਼ੂਰ ਸਾਹਿਬ। ਹਜ਼ੂਰ ਸਾਹਿਬ ਪਹੁੰਚਣ ਤੋਂ ਬਾਅਦ ਫਿਰ ਉੱਥੇ ਅਸੀਂ ਕਮਰਾ ਲੈ ਕੇ ਸਮਾਨ ਤਾਂ ਆਪਦਾ ਸਾਰਾ ਕਮਰੇ ਦੇ ਵਿੱਚ ਰੱਖਿਆ। ਫਿਰ ਅਸੀਂ ਨਹਾ ਧੋ ਕੇ ਅਗਲੇ ਦਿਨ ਦਰਸ਼ਨ ਮੇਲਾ ਕੀਤਾ ਗੁਰੂ ਘਰ ਦਾ। ਤਾਂ ਤੁਸੀਂ ਵੀ ਕਰੋ ਜੀ ਦਰਸ਼ਨ ਹਜ਼ੂਰ ਸਾਹਿਬ ਨਾਂਦੇੜ। ਵਾਹਿਗੁਰੂ ਜੀ, ਵਾਹਿਗੁਰੂ। ਪਾਤਾ ਪਾਤਾ।
ਸਖਤ ਮਨਾ ਹੈ ਦੁਗਾ, ਸਖਤ ਮਨਾ ਕੀ ਕਰਾਂ?
ਫੜੀ ਰੱਖੋ ਬਸ।
ਚੱਪੂ ਚੱਪੂ ਵੀਹ ਹਜ਼ਾਰ ਦਾ, ਪੰਦਰਾਂ ਹਜ਼ਾਰ ਦਾ ਚੱਪੂ ਆ ਜਾਂਦਾ ਵਾ। ਗੋਲੇ ਦੇ ਚੱਪੂ ਆ। ਚੱਪੂ ਆ।
ਮੈਂ ਦਿਹਾੜੀ ਤੇ ਟਰੱਕ ਚਲਾਇਆ ਬੰਬੇ ਵਾਲਾ ਤੇ ਵਾਟੀ ਵਾਲਾ ਬੰਗਾਲ, ਅਸਾਮ ਇੱਧਰ ਟਰੱਕ।